ਤੇ ਫਿਰ ਉਹ ਕਹਿੰਦਾ ਤੂੰ ਮਾਸਟਰ ਦਾ ਮੁੰਡਾ ਵੀ ਮਾੜੀ ਮੋਟੀ ਤਾਂ ਸ਼ਰਮ ਮੰਨ ਲਾ, ਲੋਕ ਕਹਿਣਗੇ ਮਾਸਟਰ ਤੋਂ ਆਪਦਾ ਜਵਾਕ ਤਾਂ ਪੜ੍ਹਾਇਆ ਨਹੀਂ ਗਿਆ। ਜਿਹੜਾ ਸਭ ਤੋਂ ਜ਼ਿਆਦਾ ਪੇਮੈਂਟ ਵਾਲਾ ਪ੍ਰੋਗਰਾਮ ਸੀਗਾ ਇੱਕ ਸਾਡੇ ਯਾਦ ਸੀ ਜਲੰਧਰ, ਅਸੀਂ ਪ੍ਰੋਗਰਾਮ ਲਾਇਆ ਸੀਗਾ ਵੀ ਉੱਥੋਂ ਉੱਤੋਂ ਵੀ ਪੈਸੇ ਬੜੇ ਹੋਏ ਹਨਾ, ਉਹ ਸਾਡੇ ਯਾਦ ਹੁੰਦਾ ਹਨਾ ਵੀ ਯਾਰ ਇਹਦੀ ਇੰਨੇ ਪੈਸੇ ਵੀ ਹੁੰਦੇ ਹੁੰਦੇ ਆ।
ਵੀ ਜਿਹੜੇ ਵਲੌਗਰ ਹੁੰਦੇ ਨੇ ਉਹ ਤਾਂ ਬਹੁਤ ਦਿਖਾਉਂਦੇ ਨੇ ਮੀਆਂ ਬੀਵੀ ਇਕੱਠੇ ਆ, ਉਹਨੂੰ ਦੇਖ ਕੇ ਕਈ ਵਾਰੀ ਲੋਕਾਂ ਦੇ ਵਿੱਚ ਵੀ ਭਰਮ ਪੈ ਜਾਂਦਾ ਵੀ ਸਾਰੀ ਦਿਹਾੜੀ ਸ਼ਾਇਦ ਇਹਨਾਂ ਦਾ ਲਵ ਹੀ ਚੱਲਦਾ ਰਹਿੰਦਾ ਹੋਣਾ।
ਆਹ ਦੇਖੋ, ਆਹ ਦੇਖੋ ਹਨਾ, ਇਹ ਤੇ ਕਹਿੰਦੀਆਂ ਜਨਾਨੀਆਂ ਹੀ ਬੰਦਿਆਂ ਨੂੰ ਪਾਉਂਦੇ ਪਾਉਂਦੇ ਵਕਤ। ਛਤਰੀ ਦੀ ਗੱਲ ਕਰੋ, ਠੀਕ ਹੈ।
ਤੁਹਾਡੇ ਕੋਲੇ ਵੀ ਕੋਈ ਨਕਲੀ ਡਾਇਰੈਕਟਰ ਬਣ ਕੇ ਆਇਆ ਜਾਂ ਤੁਹਾਡੇ ਕੋਲੇ ਵੱਡੀਆਂ ਗੱਲਾਂ ਕਰਨ ਆ ਕੇ ਭਰਮਾਉਣ ਆਇਆ ਹੋਵੇ ਵੀ ਦੀਪ ਬਾਈ ਚੱਕ ਦਾਂਗੇ, ਸ਼ੋਅ ਲਵਾ ਦਾਂਗੇ, ਆਹ ਕਰ ਦਾਂਗੇ, ਉਹ ਕਰ ਦਾਂਗੇ?
ਸੋ ਬੜੀਆਂ ਕੌਫੀਆਂ ਪਿਆਈਆਂ, ਬੜੀਆਂ ਚਾਹਾਂ ਪਿਆਈਆਂ, ਬੜਾ ਕੁਛ ਹੋਇਆ। ਨੂੰਹ ਸੱਸ ਦੀਆਂ ਲੜਾਈਆਂ ਇਸ ਗੱਲ ਪਿੱਛੇ ਆ ਵੀ ਮੈਂ ਫੋਟੋ ਪਾਈ ਸੀ, ਤੂੰ ਮੇਰੇ ਤੇ ਲਾਈਕ ਨਹੀਂ ਕੀਤਾ। ਉੱਥੇ ਵੀ ਸਿੰਗਰਾਂ ਨੂੰ ਇਹ ਹੁੰਦਾ ਵੀ ਸਾਡੇ ਵਾਲਿਆਂ ਨੂੰ ਵੀ ਯਾਰ ਇੱਕ ਜਣੇ ਦਾ ਪ੍ਰੋਗਰਾਮ ਲੱਗਿਆ ਹਨਾ, ਵੀ ਮੈਂ ਵੀ ਗਾਉਣਾ, ਮੈਂ ਵੀ ਗਾਉਣਾ, ਵੀ ਯਾਰ ਵਿਆਹ ਆਏ ਹੋ, ਅੱਜ ਅੱਜ ਦਾ ਦਿਨ ਨਾ ਗਾਓ। ਸਾਡੇ ਵਾਲੇ ਜਿਹੜਾ ਭਾਈਚਾਰਾ ਉਹ ਉਹ ਹਰ ਥਾਂ 'ਤੇ ਕਲਾਕਾਰ ਹੀ ਬਣਿਆ ਰਹਿੰਦਾ ਹੈ। ਹਾਏ ਅੜ ਗਈ ਗਰਾਰੀ ਲਾਉਣੀ ਤੇਰੇ ਨਾਲ ਯਾਰੀ,
ਵੇ ਮੈਂ ਧੰਦੇ ਗਰਾਰੀਆਂ ਦੇ ਪੋੜਦੀ ਆਂ।
ਉਹ ਨੱਟੀਏ ਤੇਰੇ ਲਈ ਗੁੱਡ ਹੋਣ ਵਾਸਤੇ ਗੁੱਡੀਆਂ ਕਸਾਤੀਆਂ ਮੈਂ ਫੋੜਦੀਆਂ।
Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਦੀਪ ਸੰਦੀਪ। ਆਪਣੇ ਗੀਤਾਂ ਰਾਹੀਂ ਹਰ ਇੱਕ ਪੰਜਾਬੀ ਦੇ ਜਿਹੜੇ ਦੇਸ਼ਾਂ ਦੇ ਵਿੱਚ ਵੀ ਨੇ, ਵਿਦੇਸ਼ਾਂ ਦੇ ਵਿੱਚ ਨੇ, ਸਭ ਦੇ ਦਿਲ ਤੇ ਰਾਜ ਕਰਨ ਵਾਲੀ ਜੋੜੀ Deep Dhillon ਤੇ ਜੈਸਮੀਨ ਜੱਸੀ, ਜਿਨ੍ਹਾਂ ਨੇ ਗੀਤਾਂ ਦੇ ਵਿੱਚ ਤਾਂ ਪੂਰੀ ਧੱਕ ਪਾਈ ਹੋਈ ਹੈ ਤੇ ਹੁਣ ਚੌਪਾਲ ਤੇ ਉਹਨਾਂ ਦੀ ਫਿਲਮ ਆ ਗਈ ਹੈ ਛਤਰੀ। Deep Dhillon ਬਾਈ ਵੀ ਜੈਸਮੀਨ ਜੱਸੀ ਕੋਲੇ ਲੈ ਕੇ ਖੜੇ ਸੀ ਛਤਰੀ। ਸਾਰੀਆਂ ਗੱਲਾਂ ਪੁੱਛਦੇ ਹਾਂ, ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, thank you.
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਨੇ ਜੀ?
ਬਾਤ ਚੜ੍ਹਦੀ ਕਲਾ।
ਇਹ ਕਾਲਾ ਰੰਗ ਤੁਹਾਨੂੰ ਬਹੁਤ ਸੂਟ ਕਰਦਾ ਮੈਨੂੰ ਲੱਗਦੀ।
ਨਹੀਂ, ਕਾਲਾ ਇਦਾਂ ਦਾ ਰੰਗ ਹੁੰਦਾ ਵੀ ਇਹ ਹੁਣ ਨਾ ਫਿਲਮ ਫਿਲਮ ਦੀ ਪ੍ਰਮੋਸ਼ਨ ਚੱਲ ਰਹੀ ਹੈ, ਇੰਟਰਵਿਊਆਂ ਕਰ ਰਹੇ ਹਾਂ ਤੇ ਆਹ ਚੀਜ਼ਾਂ ਮੇਰੇ ਸੇਮ ਹੀ, ਉੱਤਰੋਂ ਜੈਕਟ ਹਰੇਕ ਹੀ ਫਿੱਟ ਆ ਜਾਂਦੀ ਹੈ, ਲਾ ਲਈ ਦੀ ਆ, ਪਾ ਲਈ ਦੀ ਆ, ਬਸ ਐਂ ਚੱਲਦਾ।
ਹੂੰ ਹੂੰ ਅੱਛਾ, ਤੇ ਇਹ ਫਿਲਮ ਆ ਜਿਹੜੀ ਕਹਿੰਦੇ ਵੀ ਤੁਹਾਡੀ ਨਿੱਜੀ ਜ਼ਿੰਦਗੀ ਤੋਂ ਵੀ ਕੁਝ ਪ੍ਰਭਾਵਿਤ ਹੈ, ਜਾਂ ਮਤਲਬ ਤੁਸੀਂ ਉਸ ਦਿਨ ਵੀ ਦੱਸਦੇ ਸੀ ਅੜੀ ਜੀ ਕਰ ਲਈ, ਉਹ ਕੀ ਸੀ ਸਾਰੀ ਕਹਾਣੀ ਉਦੋਂ ਖੁੱਲ੍ਹ ਕੇ ਦੱਸੀ ਨਹੀਂ ਗਈ।
ਬਸ ਇਹ ਥੀਏਟਰ ਦੇ ਨਾਲ ਜੁੜੀ ਹੋਈ ਫਿਲਮ ਸੀਗੀ, ਹੋਰ ਕੋਈ ਇਹਦੇ 'ਚ ਨਹੀਂ।
ਹੂੰ
ਮਤਲਬ ਥੀਏਟਰ ਮੈਂ ਕਰਦਾ ਰਿਹਾ ਤਾਂ ਫਿਰ ਮੈਨੂੰ ਇੱਦਾਂ ਲੱਗਿਆ ਵੀ ਯਾਰ ਵੀ ਸਟਰਗਲਰ ਬੰਦਾ ਜਿਵੇਂ ਜਿਹੜਾ ਫਿਲਮਾਂ 'ਚ ਆਉਣ ਨੂੰ ਜਦੋਜਹਿਦ ਕਰ ਰਿਹਾ, ਜਿਵੇਂ ਮੇਰਾ ਵੀ ਸੀਗਾ ਵੀ ਮੈਂ ਯਾਰ ਫਿਲਮਾਂ 'ਚ ਆਵਾਂ ਹੈ ਨਾ, ਮੈਂ ਸਾਰਿਆਂ ਨੂੰ ਜਿੱਦਾਂ ਫੋਨ ਕਰਦਾ ਸੀ, ਤੋ ਫਿਰ ਮੈਨੂੰ ਤਾਂ ਬਣਿਆ ਸਬੱਬ ਅਤੇ ਮੈਂ ਕਿਹਾ ਯਾਰ ਫਿਰ ਆਪ ਹੀ ਬਣਾ ਲੈਂਦੇ ਹਾਂ ਚੱਲ।
ਹੂੰ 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 ਠੀਕ ਹੈ। ਅੱਛਾ ਜੱਸੀ ਜੀ, ਇਹਦੇ ਵਿੱਚ ਵੀ ਤੁਸੀਂ ਬਾਈ ਜੀ ਨਾਲ ਰੋਮਾਂਸ ਕਰਦੇ ਹੋ, ਜਿਹੜੀ ਰੀਅਲ ਲਾਈਫ ਹੈ ਤੇ ਇੱਕ ਰੀਲ ਲਾਈਫ ਹੈ, ਦੋਵਾਂ ਦੇ ਵਿੱਚ ਕੀ ਫਰਕ ਲੱਗਿਆ ਦੀਪ ਦੇ ਵਿੱਚ?
ਰੀਅਲ ਲਾਈਫ ਦੇ ਵਿੱਚ ਇਦਾਂ ਹੋ ਜਾਂਦਾ, ਜਦੋਂ ਮੈਰਿਜ ਹੋ ਜਾਂਦੀ ਹੈ ਫਿਰ ਅਮ, ਘਰ ਦੀਆਂ ਜਿਹੜੀਆਂ ਕਬੀਲਦਾਰੀਆਂ, ਉਹੀ ਰੋਮਾਂਸ ਹੁੰਦਾ ਘਰ ਦਾ।
ਹੂੰ ਇਹ ਮੰਨਦੇ ਤਾਂ ਹੈ ਨਹੀਂ ਕਬੀਲਦਾਰ ਆਪਣੇ ਆਪ ਨੂੰ।
<laughs> ਘਰ ਦਾ ਸੌਦਾ ਪੱਤਾ ਲਿਆ, ਉਹ ਕਿਹੜੀ ਚੀਜ਼ ਨਹੀਂ ਹੈਗੀ, ਬੱਚਿਆਂ ਨੇ ਸਕੂਲ ਜਾਣਾ ਹੈ, ਕਦੋਂ ਜਾਣਾ, ਕੀ ਕਰਨਾ, ਬਸ ਇਹਦੇ ਵਿੱਚ ਹੀ ਸਾਰਾ ਰੋਮਾਂਸ ਹੁੰਦਾ।
ਅੱਛਾ।
ਤੇ ਮੂਵੀ ਦੇ ਵਿੱਚ ਸੁੱਖੀ ਦਾ ਰੋਲ ਹੈ ਔਰ ਉਹ ਜਿਹੜੀ ਉਹ ਬਹੁਤ ਸੀਰੀਅਸ ਹੈ ਹੀਰੋ ਨੂੰ ਲੈ ਕੇ, ਬਟ ਹੀਰੋ ਦਾ ਧਿਆਨ ਹੈ ਜਿਹੜਾ ਉਹ ਆਪਣੇ ਕੰਮ ਵੱਲ ਹੈ।
ਹੂੰ ਹੂੰ
ਸੋ ਫਿਲਮ ਦੇ ਵਿੱਚ ਜਦੋਂ ਤੁਸੀਂ ਦੇਖੋਗੇ ਪਤਾ ਚੱਲੇਗਾ ਕਿ ਉਹਨਾਂ ਦਾ ਦੋਨਾਂ ਦੀ ਮੈਰਿਜ ਹੁੰਦੀ ਹੈ ਜਾਂ ਨਹੀਂ ਹੁੰਦੀ।
ਅੱਛਾ, ਇੱਕ ਨਾ ਵੱਡਾ ਸਵਾਲ ਆ, ਜਿਵੇਂ ਮੈਂ ਤੁਹਾਡੀ ਜਿੰਨੀ ਕੁ ਜ਼ਿੰਦਗੀ ਵੇਖਦਾ ਵੀ ਤੁਸੀਂ ਹਾਰਡ ਟਾਈਮ ਬਹੁਤ ਵੇਖਿਆ, ਹੁਣ ਸੌਖਾ ਟਾਈਮ ਵੀ ਵੇਖ ਰਹੇ ਹੋ। ਕੋਈ ਹਾਰਡ ਟਾਈਮ ਦੀ ਗੱਲ ਦੱਸੋ ਜਿਹੜੀ ਦੀਪ ਦੇ ਨਾਲ ਜਿਹੜੀ ਚੰਗੀ ਲੱਗਦੀ ਹੋਵੇ, ਵੀ ਦੀਪ ਨੇ ਉਦੋਂ ਕਿਹਾ ਹੋਵੇ ਵੀ ਕੋਈ ਨਹੀਂ ਦਿਨ ਫਿਰਨਗੇ ਜਾਂ ਚੰਗੇ ਆਉਣਗੇ, ਇਸ ਤਰ੍ਹਾਂ ਦੀ ਕੋਈ ਹਾਰਡ ਟਾਈਮ ਦੀ ਗੱਲ।
ਆ ਜਦੋਂ ਅਸੀਂ ਇਕੱਠੇ ਦੋਨੋਂ ਮਿਲੇ ਸੀ ਤਾਂ ਮੈਨੂੰ ਲੱਗਦਾ ਸਾਡਾ ਚੰਗਾ ਟਾਈਮ ਸ਼ੁਰੂ ਹੋ ਗਿਆ ਸੀ।
ਅੱਛਾ,
ਸੋ ਹਾਰਡ ਟਾਈਮ ਜਿਹੜਾ ਸੀ ਉਹ ਪਿੱਛੇ ਪਿੱਛੇ ਨਿਕਲ ਚੁੱਕਾ ਸੀਗਾ।
ਕੀ ਬਾਤ ਹੈ।
ਸੋ ਸ਼ੁਰੂ ਦੇ ਟਾਈਮ ਦੇ ਵਿੱਚ ਬੱਸਾਂ ਦੇ ਵਿੱਚ ਟਰੈਵਲ ਕਰਨਾ ਉਹੀ ਇੱਕ ਹਾਰਡ ਹੁੰਦਾ ਵਾ, ਤੇ ਚਲੋ ਉਹ ਉਹ ਤਾਂ ਨਿਕਲ ਗਿਆ, ਹੁਣ ਉਹਦੀ ਗੱਲ ਕੀ ਕਰਨੀ।
ਹੂੰ ਹਾਂ, ਕੀ ਬਾਤ ਹੈ। ਬਾਈ ਤੁਸੀਂ ਵੈਸੇ ਦੱਸੋ, ਤੁਸੀਂ ਜਦੋਂ ਫਿਲਮ ਦੇ ਵਿੱਚ ਤਾਂ ਮੰਨ ਲਿਆ ਵੀ ਤੁਸੀਂ ਪਿਆਰ ਦੇ ਵਿੱਚ ਹੁੰਦੇ ਹੋ, ਜਦੋਂ ਨਿੱਜੀ ਜ਼ਿੰਦਗੀ ਦੇ ਵਿੱਚ ਆਪਾਂ ਦੇਖਦੇ ਹਾਂ ਤੇ ਇੱਕ ਫਿਲਮੀ ਲਾਈਫ ਆ, ਰੀਅਲ ਤੇ ਰੀਅਲ ਲਾਈਫ, ਉਹਨਾਂ 'ਚ ਕਿੰਨਾ ਕੁ ਫਰਕ ਮੰਨਦੇ ਹੋ? ਜਦੋਂ ਐਕਟ ਨੂੰ ਜਦੋਂ ਹੁਣ ਪਤਾ ਵੀ ਇਹ ਤਾਂ ਵਾਈਫ ਨੇ, ਉਹ ਜਦੋਂ ਹੀ ਕੈਮਰਾ ਆਫ ਹੋਣਾ ਉਦੋਂ ਬਾਅਦ ਘਰ ਵਾਲੀ ਵਾਲਾ ਸੀਨ ਸ਼ੁਰੂ ਹੋ ਜਾਣਾ, ਉਹ ਥੋੜ੍ਹਾ ਜਿਹਾ ਦੱਸੋ ਕੈਮਿਸਟਰੀ ਹੈ ਜਿਹੜੀ।
ਹੂੰ। ਬਸ ਕਿਉਂਕਿ ਅਸੀਂ ਗਾਣੇ ਵੀਡੀਓ ਕਿੰਨੇ ਹੁਣ ਸੌ ਡੇਢ ਸੌ ਵੀਡੀਓ ਕਰ ਲਿਆ ਹੋਣਾ ਅਤੇ ਸਟੇਜਾਂ ਹਜ਼ਾਰਾਂ ਦੀ ਗਿਣਤੀ 'ਚ ਕਰ ਲਈਆਂ, ਡੇਲੀ ਇਕੱਠੇ ਪ੍ਰੋਗਰਾਮ ਸਾਰਾ, ਉਹ ਬਸ ਇੱਦਾਂ ਜੇ ਬਣ ਗਿਆ ਸਾਨੂੰ ਵੀ ਅਸੀਂ ਨਾਲ ਨਾਲ ਜਿੱਦਾਂ ਮੀਆਂ ਬੀਵੀ ਭੁੱਲ ਭੱਲ ਜਾਂਦੇ ਵੀ ਅਸੀਂ ਹੈਗੇ ਹਾਂ ਹੈ ਨਾ, ਜਦੋਂ ਸਟੇਜ ਜਦੋਂ ਅਸੀਂ ਕੈਮਰੇ 'ਤੇ ਹੁੰਦੇ ਜਾਂ ਸਟੇਜ 'ਤੇ ਹੁੰਦੇ ਹਾਂ।
ਹੂੰ ਹੂੰ ਅੱਛਾ ਹਾਂ
ਸੋ ਜਦੋਂ ਘਰੇ ਜਾ ਕੇ ਆਪਣਾ ਕੰਮ ਧੰਦੇ ਇਹਨੇ ਆਪਦੇ ਘਰ ਵਾਲੇ ਸਾਹਮਣੇ ਹੁੰਦੇ ਆ, ਮੈਂ ਬਾਹਰਲੇ ਸਾਹਮਣੇ ਹੁੰਦੇ ਨੇ।
ਅੱਛਾ, ਜਿਵੇਂ ਫਿਲਮ ਦੇ ਵਿੱਚ ਤੁਸੀਂ ਸਟਰਗਲ ਕਰਦੇ ਹੋ, ਹਾਰਡ ਟਾਈਮ ਆਉਂਦਾ ਨਾ ਤੇ ਮਿਹਨਤ ਕਰਦੇ ਹੋ, ਉੱਤੇ 'ਚ ਬਾਪੂ ਜੀ ਤੁਹਾਡੇ ਮੰਨਦੇ ਨਹੀਂ। ਵੈਸੇ ਨਿੱਜੀ ਜ਼ਿੰਦਗੀ ਦੇ ਵਿੱਚ ਦੱਸੋ, ਜਦੋਂ ਆਪਣੇ ਬਾਪੂ ਜੀ ਨਾਲ ਜਦੋਂ ਪੈਸੇ ਧੇਲੇ ਦੀ ਗੱਲ ਕਰਨੀ ਜਾਂ ਸ਼ੋਆਂ ਤੇ ਜਾਣਾ, ਉਹ ਕੋਈ ਗੱਲਬਾਤ?
ਨਹੀਂ, ਮ- ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਆਪਣੀ ਇੰਟਰਵਿਊ ਦੇ ਵਿੱਚ ਵੀ ਕਿ ਆਪਾਂ ਜਿਹੜੇ ਪਰਿਵਾਰ ਚੋਂ ਆਏ ਆ, ਉੱਥੇ ਤਾਂ ਇਹ ਸੀਗਾ ਵੀ ਰੋਜੀ ਰੋਟੀ ਕਿਤੇ ਨਾ ਕਿਤੋਂ ਬਣ ਜੇ। ਪਰ ਫਿਲਮ ਹੈ ਜਿਹੜੀ, ਫਿਲਮ ਦੇ ਵਿੱਚ ਅਸੀਂ ਦਿਖਾਇਆ ਗਿਆ ਕਿ ਉਹ ਇੱਕ ਟੀਚਰ ਦਾ ਬੇਟਾ, ਸੋ ਪੜ੍ਹਾਈ 'ਚੋਂ ਥੋੜ੍ਹਾ ਜਿਹਾ ਰਹਿ ਜਾਂਦਾ, ਅਤੇ ਫਿਰ ਉਹ ਕਹਿੰਦਾ ਤੂੰ ਮਾਸਟਰ ਦਾ ਮੁੰਡਾ ਵੀ ਮਾੜੀ ਮੋਟੀ ਤਾਂ ਸ਼ਰਮ ਮੰਨ ਲਾ, ਲੋਕ ਕਹਿਣਗੇ ਮਾਸਟਰ ਤੋਂ ਆਪਦਾ ਜਵਾਕ ਤਾਂ ਪੜ੍ਹਾਇਆ ਨਹੀਂ ਗਿਆ ਅਤੇ ਦੂਜਿਆਂ ਨੂੰ ਕੀ ਪੜ੍ਹਾਊ ਹੈ ਨਾ, ਉਹ ਫੇਲ ਹੋ ਜਾਂਦਾ, ਫਿਰ ਉਹ ਘਰ ਛੱਡਦਾ।
ਹੂੰ ਹੂੰ ਠੀਕ ਹੈ। ਹੂੰ ਹੂੰ ਠੀਕ। ਅੱਛਾ, ਉਹ ਦਿਨ ਯਾਦ ਆ ਜਦੋਂ ਸ਼ੋਆਂ ਦੇ ਵਿੱਚ ਤੁਹਾਡੇ ਪਹਿਲਾਂ ਹਜ਼ਾਰਾਂ ਸ਼ੋਅ ਲੱਗਦੇ ਸੀ, ਫਿਰ ਜਦੋਂ ਲੱਖਾਂ 'ਚ ਲੱਗਿਆ ਹੋਵੇ, ਉਹ ਕੋਈ ਮੂਮੈਂਟ ਯਾਦ?
ਜੀ। ਪੈਸਿਆਂ ਦੀ ਗੱਲ ਕਰਦੇ ਹੋ?
ਹਾਂ, ਪੈਸੇ।
ਹਾਂ, ਇਹ ਬੜੇ ਉਹ ਬੜੀਆਂ ਮੂਮੈਂਟਾਂ ਨੇ ਜ਼ਿੰਦਗੀ ਦੇ ਵਿੱਚ। ਅਸੀਂ ਇੱਕ ਵਾਰੀ ਮੇਰੇ ਯਾਦ ਆ ਵੀ ਇੰਦਰਜੀਤ ਨਿੱਕੂ ਬਾਈ ਨੂੰ ਨਾ, ਬਸ ਅਸੀਂ ਮੈਂ ਉਦੋਂ ਆਰਕੈਸਟਰਾ ਕਰਦਾ ਹੁੰਦਾ ਸੀ ਬਠਿੰਡੇ ਤੋਂ, ਅਤੇ ਅਸੀਂ ਕੁਝ ਬੰਦੇ ਜਾਣ ਪਛਾਣ ਦੇ ਸੀ, ਅਸੀਂ ਦਫ਼ਤਰ ਫੋਨ ਕੀਤਾ ਵੀ ਸ਼ੋਅ ਕਰਾਉਣਾ ਹੈ ਨਾ।
ਠੀਕ ਹੈ। ਹੂੰ
ਸੋ ਅਸੀਂ ਹੁਣ ਉਹ ਪੰਜ ਦਸ ਹਜ਼ਾਰ ਚਲਾਉਂਦੇ ਹੁੰਦੇ ਸੀ, ਅਤੇ ਉਹਨੇ ਉਸ ਟਾਈਮ 'ਤੇ ਮੇਰੇ ਖਿਆਲ ਦੇ ਵਿੱਚ ਜਿੰਨੀ ਵੀ ਪੇਮੈਂਟ ਮੰਗੀ, ਮੇਰੇ ਖਿਆਲ ਸੱਠ ਸੱਤਰ ਹਜ਼ਾਰ ਰੁਪਇਆ ਹੋਣਾ, ਪਰ ਉਹ ਉਹਨਾਂ ਦਾ ਬਜਟ ਸੀਗਾ, ਪਰ ਉਹਨਾਂ ਨੇ ਮੋੜਤਾ।
ਹੂੰ ਹੂੰ ਠੀਕ ਹੈ।
ਅਤੇ ਅਸੀਂ ਆਖਿਆ ਯਾਰ ਵੀ ਇੰਨੇ ਪੈਸੇ ਮੋੜਤੇ ਹੈ ਨਾ ਬੰਦੇ ਨੇ ਯਾਰ, ਵੀ ਪ੍ਰੋਗਰਾਮ ਨਹੀਂ ਲਾਇਆ ਯਾਰ, ਕਮਾਲ ਆ ਯਾਰ, ਇੰਨੇ ਪੈਸੇ ਲੈਂਦੇ ਹੈ ਨਾ।
ਹਾਂ ਹੂੰ
ਉਹ ਪਰ ਹੁਣ ਜਦੋਂ ਪਤਾ ਲੱਗਦਾ ਆਪ ਜਦੋਂ ਆਏ ਆ ਵੀ ਇਹ ਤਾਂ ਕਿਉਂਕਿ ਗੀਤਾਂ 'ਤੇ ਵੀ ਪੈਸੇ, ਸਾਊਂਡਾਂ ਦੇ ਵੀ, ਮਜੀਸ਼ਨਾਂ ਦਾ ਵੀ ਵੱਧ ਗਿਆ ਸਾਰਾ ਕੁਛ ਤਾਮਝਾਮ, ਹੁਣ ਉਨੇ ਕੁ ਪੈਸੇ ਸਾਊਂਡ ਲੈ ਜਾਂਦੀ ਹੈ ਜਿੰਨੇ ਕੁ ਹੈ ਨਾ ਉਹ ਕਰਦੇ ਆ ਜਿੰਨੇ।
ਹੂੰ ਹੂੰ ਅੱਛਾ, ਨਹੀਂ ਮੇਰੇ ਕਹਿਣ ਦਾ ਮਤਲਬ ਵੀ ਜਦੋਂ ਪਹਿਲਾ ਸ਼ੋਅ ਲੱਖਾਂ 'ਚ ਲਾਇਆ ਸੀ, ਜਦੋਂ ਘਰੇ ਮਤਲਬ ਪੇਮੈਂਟ ਆਉਂਦੀ ਹੈ ਵੀ ਲੱਖਾਂ ਵਾਲਾ ਹੋ ਗਿਆ Deep Dhillon, ਉਹ ਮੂਮੈਂਟ ਫਿਰ ਜੋੜੀ ਦੀ ਕਿਵੇਂ ਸੀ?
ਹੂੰ। ਬਿਲਕੁਲ। ਉਹ ਤਾਂ ਚਾਅ ਜਿਹੜਾ ਹੁੰਦਾ ਵੱਖਰਾ ਹੀ ਹੁੰਦਾ, ਕੋਈ ਸ਼ੱਕ ਨਹੀਂ ਇਸ ਗੱਲ, ਕਿਉਂਕਿ ਜਦੋਂ ਕੋਈ ਕੋਈ ਵੀ ਮੂਵਮੈਂਟ ਪਾਉਣੇ ਆ ਵੀ ਕਹਿੰਦੇ ਕਦੇ ਓਨਾ ਚਾਅ ਨਹੀਂ ਚੜ੍ਹਿਆ ਹੋਣਾ ਨਾ ਜਿਹੜਾ ਪਹਿਲਾਂ ਚੜ੍ਹਦਾ।
ਹੂੰ
ਪਹਿਲੀ ਕੈਸਟ 'ਤੇ ਚੜ੍ਹਿਆ ਸੀ, ਪਹਿਲੀ ਟੇਪ ਦੇ ਜਦੋਂ ਪੋਸਟਰ ਲਾਏ ਸੀ ਥਾਂ ਥਾਂ 'ਤੇ, ਔਰ ਪਹਿਲੀ ਜਦੋਂ ਕਮਾਈ ਆਈ ਸੀ, ਔਰ ਜਦੋਂ ਪ੍ਰੋਗਰਾਮਾਂ ਦੀ ਕਮਾਈ ਆਉਣ ਲੱਗੀ, ਔਰ ਜਦੋਂ ਜਦੋਂ ਜਿਹੜਾ ਸਭ ਤੋਂ ਜ਼ਿਆਦਾ ਪੇਮੈਂਟ ਵਾਲਾ ਪ੍ਰੋਗਰਾਮ ਸੀਗਾ ਇੱਕ ਸਾਡੇ ਯਾਦ ਸੀ ਜਲੰਧਰ, ਅਸੀਂ ਪ੍ਰੋਗਰਾਮ ਲਾਇਆ ਸੀਗਾ ਵੀ ਉੱਥੋਂ ਉੱਤੋਂ ਵੀ ਪੈਸੇ ਬੜੇ ਹੋਏ ਹਨਾ, ਉਹ ਸਾਡੇ ਯਾਦ ਹੁੰਦਾ ਹਨਾ ਵੀ ਯਾਰ ਇਹਦੀ ਇੰਨੇ ਪੈਸੇ ਵੀ ਹੁੰਦੇ ਹੁੰਦੇ ਆ ਹਨਾ।
ਹੂੰ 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 ਕੀ ਬਾਤ ਹੈ।
ਸੋ ਉਹ ਗੱਲਾਂ ਯਾਦ ਰਹਿੰਦੀਆਂ ਨੇ।
ਅੱਛਾ, ਅੱਜ ਕੱਲ੍ਹ ਜਿਵੇਂ ਅਸੀਂ ਦੇਖਦੇ ਹਾਂ ਰੀਲਸ ਦਾ ਜ਼ਮਾਨਾ ਹਨਾ, ਫਿਲਮ ਦੇ ਵਿੱਚ ਵੀ ਰੀਲਾਂ ਨੂੰ ਲੈ ਕੇ ਦਿਖਾਇਆ ਗਿਆ। ਅੱਜ ਕੱਲ੍ਹ ਚਾਰ ਚਾਰ ਜਵਾਕਾਂ ਦੀਆਂ ਮੰਮੀਆਂ ਰੀਲਾਂ ਬਣਾਉਂਦੀਆਂ ਤੇ ਆਪਦੇ ਆਪ ਨੂੰ ਐਂ ਕਹਿੰਦੀਆਂ। ਤੁਸੀਂ ਇਸ ਚੀਜ਼ ਨੂੰ ਕਿਵੇਂ ਮੰਨਦੇ ਹੋ? ਜਿਵੇਂ ਇੱਕ ਗਾਣਾ ਵੀ ਅੱਜ ਕੱਲ੍ਹ ਚੱਲ ਰਿਹਾ ਵੀ ਤੇਰੇ ਸਿਰ ਦੀ ਚੁੰਨੀ ਮਹਿੰਗੀ ਹੈ ਤੇ ਲਿਬਾਸ ਹੈ ਜਿਹੜਾ ਇਹ ਇਹ ਸਸਤੇ ਨੇ, ਤਾਂ ਤੁਸੀਂ ਇਸ ਚੀਜ਼ ਨੂੰ, ਕਲਚਰ ਨੂੰ ਤੁਸੀਂ ਕਿਵੇਂ ਦੇਖਦੇ ਹੋ ਜਿਹੜਾ ਟ੍ਰੈਂਡ ਚੇਂਜ ਹੋ ਰਿਹਾ?
ਰੀਲਸ ਮੈਨੂੰ ਲੱਗਦਾ ਇੱਕ ਫਨ ਹੈ ਔਰ ਜਿਹੜਾ ਕੋਈ ਜਿੱਦਾਂ ਕਿਸੇ ਦੀ ਖੁਸ਼ੀ ਆ ਉਹ ਕਰਦਾ, ਪਰ ਲੋਕ ਕਈ ਵਾਰੀ ਉਹ ਕਰਨ ਲੱਗ ਜਾਂਦੇ।
ਹੂੰ
ਮੈਨੂੰ ਲੱਗਦਾ ਹਰੇਕ ਦੇ ਆਪਣੇ ਮਨ ਦੀ ਮੌਜ ਆ, ਅਗਰ ਕਿਸੇ ਨੂੰ ਰੀਲ ਬਣਾ ਕੇ ਖੁਸ਼ੀ ਮਿਲ ਰਹੀ ਹੈ ਤਾਂ ਬਣਾਉਣ ਦਿਓ ਉਹਨਾਂ ਨੂੰ, ਆਪਣਾ ਕੀ ਜਾਂਦਾ ਹੈ ਨਾ।
ਹੂੰ ਹੂੰ
ਅਤੇ ਪਰ ਮੈਨੂੰ ਲੱਗਦਾ ਕਿ ਆਪਣਾ ਕਲਚਰ ਨਹੀਂ ਕਦੇ ਵੀ ਭੁੱਲਣਾ ਚਾਹੀਦਾ, ਕਿ ਉੱਥੇ ਜਿੱਦਾਂ ਆਪਾਂ ਕੁੜੀਆਂ ਨੂੰ ਥੋੜ੍ਹਾ ਜਿਹਾ ਹਿਸਾਬ ਨਾਲ ਸੂਟ ਪਾ ਕੇ ਸੋਹਣੇ ਲੱਗਦੇ ਆ ਪੰਜਾਬੀ ਕੁੜੀਆਂ ਦੇ, ਸੋ ਇਸ ਚੀਜ਼ ਦਾ ਥੋੜ੍ਹਾ ਜਿਹਾ ਧਿਆਨ ਰੱਖਣਾ ਚਾਹੀਦਾ।
ਹੂੰ ਅੱਛਾ, ਰਿਸ਼ਤਿਆਂ ਨੂੰ ਲੈ ਕੇ ਜਿਵੇਂ ਅਸੀਂ ਐਡਵਾਂਸ ਬਹੁਤ ਹੋ ਗਏ ਆ ਹਨਾ, ਵੀ ਪਹਿਲਾਂ ਲੋਕੀ ਥੋੜ੍ਹੇ ਪੈਸਿਆਂ 'ਚ ਵੀ ਗੁਜ਼ਾਰਾ ਕਰ ਲੈਂਦੇ ਸੀ, ਜਿਹੜੀ ਮੀਆਂ ਬੀਵੀ ਦੀ ਜ਼ਿੰਦਗੀ ਸੀ ਉਹ ਬੜੀਆਂ ਟੌਰਾਂ ਸ਼ੋਰਾਂ ਤੋਂ ਦੂਰ ਸੀ। ਅੱਜ ਕੱਲ੍ਹ ਅਸੀਂ ਦੇਖਦੇ ਹਾਂ ਵੀ ਜਿਹੜੇ ਵਲੋਗਰ ਹੁੰਦੇ ਨੇ ਉਹ ਤਾਂ ਬਹੁਤ ਦਿਖਾਉਂਦੇ ਨੇ ਮੀਆਂ ਬੀਵੀ ਇਕੱਠੇ ਆ, ਉਹਨੂੰ ਦੇਖ ਕੇ ਕਈ ਵਾਰੀ ਲੋਕਾਂ ਦੇ ਵਿੱਚ ਵੀ ਭਰਮ ਪੈ ਜਾਂਦਾ ਵੀ ਸਾਰੀ ਦਿਹਾੜੀ ਸ਼ਾਇਦ ਇਹਨਾਂ ਦਾ ਲਵ ਹੀ ਚੱਲਦਾ ਰਹਿੰਦਾ ਹੋਣਾ, ਜਾਂ ਜਦੋਂ ਦੀਵਾਲੀ ਆਉਂਦੀ ਆ, ਕੋਈ ਤਿਉਹਾਰ ਆਉਂਦਾ ਤੇ ਇਹ ਅੱਗੇ ਕੇਕ ਲੈ ਕੇ ਖੜਾ ਹੁੰਦਾ।
ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ। ਕਈ ਵਾਰੀ ਮੈਂ ਵੀ ਦੇਖਦੀ ਹੁੰਦੀ ਵਲੋਗ ਨਾ, ਕਈ ਮਤਲਬ ਹਸਬੈਂਡ ਵਾਈਫ ਇੱਦਾਂ ਇੱਦਾਂ।
ਆ ਵੇਖ ਕੇ ਕਹਿੰਦੀ ਤੇ ਦੇਖ ਆਹ ਦੇਖੋ ਆਹ ਦੇਖੋ ਹਨਾ, ਇਹ ਤੇ ਕਹਿੰਦੀਆਂ ਜਨਾਨੀਆਂ ਇਹ
ਹੂੰ
ਨਹੀਂ, ਇਹ ਸੀਰੀਅਸਲੀ ਹਾਂ, ਸੱਚੀ ਗੱਲ ਹੈ ਇਹ।
ਬੰਦਿਆਂ ਨੂੰ ਪਾਉਂਦੇ ਪਾਉਂਦੇ ਵਕਤ ਬੰਦਿਆਂ ਨੂੰ ਜੇ ਜਨਾਨੀਆਂ ਦੇਖਦੇ ਲੈ ਆਹ ਦੇਖੋ ਕਿੰਨੇ ਵਧੀਆ, ਉਹ ਐ ਨਹੀਂ ਪਤਾ ਵੀ ਕੈਮਰੇ ਤੇ ਹੀ ਇਕੱਠੇ ਆ ਬਾਅਦ ਚ ਤਾਂ, ਪਰ ਸਾਡੇ ਵਰਗੇ ਕੈਮਰੇ ਤੇ ਵੀ ਲੜ ਪੈਂਦੇ ਨੇ।
ਅੱਛਾ,
ਸੋ ਫਿਲਮ ਆ ਰਹੀ ਆ ਸਾਡੀ ਛਤਰੀ, ਛਤਰੀ ਦੀ ਗੱਲ ਕਰੋ, ਠੀਕ ਆ।
ਛਤਰੀ ਨਹੀਂ, ਛਤਰੀ ਦੀ ਗੱਲ ਹੋ ਰਹੀ ਹੈ, ਇਹ ਸਾਰੀਆਂ ਗੱਲਾਂ ਛਤਰੀ ਦੀਆਂ ਨਹੀਂ।
ਹਾਂ,
ਜਦੋਂ ਤੁਹਾਨੂੰ ਪਹਿਲੀ ਵਾਰੀ ਛਤਰੀ ਵਾਲਾ ਅਹਿਸਾਸ ਕਦੋਂ ਹੋਇਆ ਵੀ ਜਦੋਂ ਲੱਗਿਆ ਹੁਣ ਦੀਪ ਸਿਆਂ ਤੇਰੀ ਲਾਈਫ ਸੈੱਟ?
ਮੈਨੂੰ ਯਾਰ ਹੋਇਆ ਹੀ ਨਹੀਂ ਕਦੇ ਹਨਾ। ਹਾਂ, ਮੈਂ ਤਾਂ ਇਹਦਾ ਨਾ ਵੀ ਯਾਰ ਵੀ ਮਤਲਬ ਇੱਦਾਂ ਨਹੀਂ ਹੋਇਆ ਕਦੇ ਵੀ ਉਹ ਇੱਕ ਸਟਾਰ ਨਾ ਚੜ੍ਹਦਾ ਹੁੰਦਾ ਦਿਮਾਗ 'ਤੇ ਵੀ ਅਸੀਂ ਐਂ ਬਣ ਗਏ, ਐਂ ਹੋ ਗਏ।
ਹੂੰ ਹੂੰ
ਸਟਰਗਲ ਜੀ ਚੋਂ ਨਿਕਲੇ, ਸਾਰੀ ਉਮਰ ਇੱਦਾਂ ਹੀ ਐਂ ਜਿਹੀ ਲੰਘ ਗਈ ਹੈ ਨਾ, ਅਤੇ ਐਂ ਜਿਹੇ ਤੁਰੇ ਫਿਰਦੇ।
ਅੱਛਾ, ਤੁਹਾਡੇ ਕੋਲੇ ਵੀ ਕੋਈ ਨਕਲੀ ਡਾਇਰੈਕਟਰ ਬਣ ਕੇ ਆਇਆ ਜਾਂ ਤੁਹਾਡੇ ਕੋਲੇ ਵੱਡੀਆਂ ਗੱਲਾਂ ਕਰਨ ਆ ਕੇ ਭਰਮਾਉਣ ਆਇਆ ਹੋਵੇ ਵੀ ਦੀਪ ਬਾਈ ਚੱਕ ਦਾਂਗੇ, ਸ਼ੋਅ ਲਵਾ ਦਾਂਗੇ, ਆਹ ਕਰ ਦਾਂਗੇ, ਉਹ ਕਰ ਦਾਂਗੇ?
ਬਹੁਤ ਆਉਂਦੇ ਨੇ ਬੜੀਆਂ ਡਾਇਰੈਕਟ, ਇਹ ਬੰਦਿਆਂ ਨੂੰ ਪਤਾ ਹੁੰਦਾ ਜਿਵੇਂ ਫਿਲਮਾਂ ਦੇ ਚੱਕਰ ਦੇ ਵਿੱਚ ਵੀ ਫਿਲਮਾਂ ਦਾ ਇਹਨੂੰ ਸ਼ੌਂਕ ਹੈ, ਸੋ ਬੜੀਆਂ ਕੌਫੀਆਂ ਪਿਆਈਆਂ, ਬੜੀਆਂ ਚਾਹਾਂ ਪਿਆਈਆਂ, ਬੜਾ ਕੁਛ ਹੋਇਆ, ਪਰ ਇੰਨਾ ਕੁ ਰੱਬ ਨੇ ਸਮੱਤ ਬਖਸ਼ੀ ਹੈ ਵੀ ਇੰਨਾ ਕੁ ਕਦੇ ਜ਼ਿੰਦਗੀ 'ਚ ਕਿਸੇ ਦਾ ਮਾੜਾ ਕੀਤਾ ਨਹੀਂ ਅਤੇ ਮੇਰਾ ਵੀ ਨਹੀਂ ਹੋਇਆ।
ਹੂੰ ਠੀਕ ਹੈ। ਹੂੰ ਪਰ ਬਾਈ ਇੱਕ ਗੱਲ ਦਾ ਮੈਂ ਤੁਹਾਨੂੰ ਜਿਹੜੀ ਮੈਨੂੰ ਵਧੀਆ ਲੱਗੀ ਹੈ ਕਿ ਤੁਸੀਂ ਇੱਕ ਇੰਡਸਟਰੀ ਦਾ ਬੜਾ ਸੱਚ ਬਿਆਨ ਕਰਨ ਦੀ ਕੋਸ਼ਿਸ਼ ਕਰੀ ਹੈ, ਜਿਹਦੇ ਵਿੱਚ ਪੂਨਮ ਸੂਦ ਵਾਲਾ ਸੀਨ ਆ ਕਿ ਆਓ ਹੁਣ ਆਪਾਂ ਇਦਾਂ ਕਰਦੇ ਹਾਂ। ਇਹੋ ਜਿਹੇ ਸੀਨ, ਇਹੋ ਜਿਹੀਆਂ ਗੱਲਾਂ ਕਰਨ ਲਈ ਬਹੁਤ ਜਿਗਰਾ ਚਾਹੀਦਾ, ਕਿਉਂਕਿ ਇੰਡਸਟਰੀ ਦੇ ਨਾਲ ਤੁਸੀਂ ਕੰਮ ਕਰਨਾ, ਉਹਦੇ ਖਿਲਾਫ ਵੀ ਚੱਲ ਰਹੇ ਹੋ। ਇਹ ਮਨ ਦੇ ਵਿੱਚ ਖਿਆਲ ਕਿਵੇਂ ਸੀ?
ਨਹੀਂ, ਇਹ ਹੁੰਦੀਆਂ ਕਿਤੇ ਕਿਤੇ, ਸਾਰੇ ਪੱਖ ਇੱਕੋ ਜਿਹੇ ਨਹੀਂ ਹੁੰਦੇ ਇਹ ਜ਼ਿਆਦਾਤਰ, ਕਿਉਂਕਿ ਪਰ ਲੋਕਾਂ ਨੂੰ ਨਾ ਥੋੜ੍ਹੀ ਜਿਹੀ ਨੈਗੇਟਿਵਿਟੀ ਸੁਣਨ ਦਾ ਸਵਾਦ ਪੈ ਰਿਹਾ ਹੈ ਨਾ, ਪਰ ਜ਼ਿਆਦਾਤਰ ਇੱਦਾਂ ਬਹੁਤਾ ਨਹੀਂ ਹੁੰਦਾ ਕਿਉਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ।
ਹੂੰ ਹੂੰ ਹੂੰ
ਸੋ ਹਰ ਪੱਖ ਹੈ ਇਸ ਲਾਈਨ ਦੇ ਵਿੱਚ, ਚੰਗੇ ਲੋਕ ਵੀ ਬਹੁਤ ਨੇ, ਮਾੜੇ ਵੀ ਬਹੁਤ ਨੇ।
ਹੂੰ ਹੂੰ
ਜ਼ਿੰਦਗੀ ਆ ਇਹ, ਫਿਲਮ ਇੱਕ ਜ਼ਿੰਦਗੀ ਆ।
ਅੱਛਾ, ਸਰਦਾਰ ਸੋਹੀ ਜੀ ਫਿਲਮ ਦੇ ਵਿੱਚ ਨੇ, ਰਾਜ ਧਾਲੀਵਾਲ ਜੀ ਨੇ, ਇਹਨਾਂ ਸਭ ਦੇ ਨਾਲ ਕੰਮ ਕਰਕੇ ਕਿਵੇਂ ਰਿਹਾ ਮਾਹੌਲ, ਕਿਵੇਂ ਰਿਹਾ ਬੇਸਿਕਲੀ?
ਸੋਹੀ ਸਰ ਬਹੁਤ ਹੰਢੇ ਹੋਏ ਬੰਦੇ ਨੇ, ਇੱਕ ਆਪਣਾ ਉਹਨੂੰ ਕਰੈਕਟਰ ਵੀ ਉਹਦਾ ਉੱਦਾਂ ਦਾ ਸੀ ਅਤੇ ਇੱਕ ਬਾਪੂ ਦਾ ਸੁਭਾਅ ਵੀ ਉੱਦਾਂ ਦਾ ਕੱਬਾ ਜਿਹਾ ਥੋੜ੍ਹਾ ਜਿਹਾ ਨਾ।
ਹੂੰ ਹੂੰ
ਸੋ ਫਿਰ ਉਹ ਪਹਿਲੇ ਦਿਨ ਜਦੋਂ ਆਏ ਅਤੇ ਪਹਿਲੇ ਦਿਨ ਉਹਨਾਂ ਨੂੰ ਇੱਦਾਂ ਜਿਹਾ ਲੱਗਦਾ ਸੀਗਾ ਵੀ ਯਾਰ ਪਹਿਲਾਂ ਤਾਂ ਅਸੀਂ ਲਿਆਂਦਾ ਮਿੰਨਤਾਂ ਤਰਲੇ ਕਰਕੇ।
ਹੂੰ
ਸੋ ਫਿਰ ਉਹਨੂੰ ਲੱਗਦਾ ਸੀ ਯਾਰ ਵੀ ਕੌਣ ਡਾਇਰੈਕਟਰ ਹੈ, ਕੌਣ ਕਰ ਰਿਹਾ, ਕਿੱਦਾਂ ਕਿਵੇਂ ਹੈ, ਨਵੀਂ ਟੀਮ ਨਾਲ ਸੱਚੀ ਗੱਲ ਆ ਵੱਡੇ ਬੰਦੇ ਨਹੀਂ ਕੰਮ ਕਰਦੇ ਹੈ ਨਾ।
ਹੂੰ ਹੂੰ
ਸੋ ਫਿਰ ਹਰਿੰਦਰ ਭੁੱਲ ਬਾਈ ਦੀ ਜਾਣ ਪਛਾਣ ਸੀ, ਵਕੀਲੇ ਮਾਨ ਦੀ ਸੀ ਹੈ ਨਾ, ਇਹਨਾਂ ਤੋਂ ਕਹਿ ਕਹਾ ਕੇ ਆ ਗਏ ਸੈੱਟ 'ਤੇ।
ਹੂੰ।
ਸੈੱਟ 'ਤੇ ਜਦੋਂ ਆ ਗਏ ਅਤੇ ਉੱਥੇ ਉਹਨਾਂ ਨੂੰ ਲੱਗਿਆ ਵੀ ਐ ਯਾਰ ਐਡੀ ਐਡੀਆਂ ਫਿਲਮਾਂ ਕੀਤੀਆਂ ਨਾ, ਉਸ ਉਸ ਟਾਈਮ ਦੇ ਜਾਂਦੇ ਨੇ ਵੀ ਯਾਰ ਇਹ ਕੀ ਕਰਨਗੇ।
ਅੱਛਾ ਜੀ। ਹੂੰ ਹੂੰ ਹੂੰ
ਫਿਰ ਉਹ ਜਦੋਂ ਅਸੀਂ ਵਿਚਰੇ ਥੋੜ੍ਹੇ ਜਿਹੇ ਚਿਰਾਂ 'ਚ ਪਹਿਲਾ ਸੀਨ ਕੀਤਾ, ਉਹਨੂੰ ਦੇਖਿਆ, ਫਿਰ ਉਹ ਸਕ੍ਰਿਪਟ ਪੜ੍ਹੀ, ਫਿਰ ਉਹਨਾਂ ਨੂੰ ਸਵਾਦ ਆਉਣ ਲੱਗ ਗਿਆ ਵੀ ਹਾਂ ਯਾਰ, ਕਿਉਂਕਿ ਨਾਟਕ ਦੇ ਸੀਗੇ, ਫਿਰ ਉਹਨਾਂ ਨੂੰ ਵਧੀਆ ਲੱਗਿਆ, ਫਿਰ ਉਹ ਫਿਰ ਬਹੁਤ ਸੋਹਣਾ ਕੰਮ ਕੀਤਾ ਉਹਨਾਂ।
ਹੂੰ ਹੂੰ। ਜਿਵੇਂ ਫਿਲਮ ਦੀ ਇੱਕ ਗਾ ਵਿੱਚ ਸੀਨ ਆ ਵੀ ਉਹ ਕਹਿੰਦਾ ਪਾਈਆ ਸਮਾਨ ਦੇ ਦੇ ਜਾਂ ਥੋੜਾ ਸਮਾਨ ਦੇ ਦੇ, ਤਾਂ ਤੁਸੀਂ ਕਦੇ ਆਪਣੇ ਬੱਚਿਆਂ ਨੂੰ ਦੱਸਦੇ ਹੋ ਵੀ ਯਾਰ ਮੈਂ ਵੀ ਕਦੇ ਆਹ ਲਾਈਫ ਦੇ ਵਿੱਚ ਹੁਣ ਆਇਆ, ਜਦੋਂ ਅਸੀਂ ਥੋੜੀਆਂ ਥੋੜੀਆਂ ਚੀਜ਼ਾਂ ਖਰੀਦਦੇ ਸੀ, ਜਦੋਂ ਲੁਧਿਆਣੇ ਨਵੇਂ ਆਏ ਸੀ, ਤਾਂ ਉਹਨਾਂ ਨੂੰ ਯਾਦ ਰੱਖਣ ਦੇ ਲਈ ਜਾਂ ਉਹਨਾਂ ਨੂੰ ਤਾਜ਼ੀਆਂ ਕਰਦੇ ਹੋ ਗੱਲ?
ਬਿਲਕੁਲ, ਨਿਆਣਿਆਂ ਨੂੰ ਹਮੇਸ਼ਾ ਉਹਨਾਂ ਨੂੰ ਅਸੀਂ ਹੁਣ ਵੀ ਉਵੇਂ ਹੀ ਰੱਖਦੇ ਹਾਂ, ਉਹਨੂੰ ਕੋਈ ਉਸ ਟਾਈਪ ਦਾ ਨਹੀਂ ਹੈਗਾ ਵੀ ਉਹਨਾਂ ਨੂੰ ਬਹੁਤ ਵੱਡਾ ਵੀ ਉਹਨਾਂ ਨੂੰ ਸਾਰਾ ਕੁਛ ਹੀ ਭਰੋਸਾ ਭਰਾਸਾ, ਉਹਨਾਂ ਨੂੰ ਦੱਸੀ ਦਾ ਵੀ ਇੱਦਾਂ ਅਸੀਂ ਮਿਹਨਤ ਕਰੀ ਹੈ, ਇੱਥੋਂ ਆਈ ਹੈ, ਆਹ ਗੱਲਬਾਤ ਸੀ, ਇੱਦਾਂ ਤੁਸੀਂ ਕਰਨਾ ਚਾਹੀਦਾ।
ਹੂੰ ਹੂੰ
ਸੋ ਟੱਚਵੁੱਡ ਮੇਰੀ ਬੇਟੀ ਹੁਣ ਨੌ ਦਸ ਸਾਲ ਦੀ ਹੋ ਗਈ, ਪਰ ਉਹਦੇ 'ਚ ਇਹ ਨਹੀਂ ਹੈਗਾ ਵੀ ਮੇਰੇ ਕੋਲ ਸਾਰਾ ਕੁਛ ਹੈਗਾ ਜਾਂ ਕੁਛ ਐਟੀਟਿਊਡ ਹੈ ਜਾਂ ਕੁਛ ਹੈ ਨਹੀਂ, ਅਤੇ ਉਹਨੂੰ ਪਤਾ, ਹੰਬਲ ਹੈ ਪੂਰੀ ਉਹ।
ਹੂੰ। ਅੱਛਾ, ਕੀ ਕਹਿਣਾ ਚਾਹੋਗੇ, ਜਿੱਦਾਂ ਤੁਹਾਡਾ ਅਸੀਂ ਬਹੁਤ ਪਿਆਰ ਦੇਖਦੇ ਹਾਂ, ਸਾਨੂੰ ਬਹੁਤ ਖੁਸ਼ੀ ਹੁੰਦੀ ਆ, ਅੱਜ ਕੱਲ ਸਕੂਨ ਜਾਂ ਕਿਉਂ ਘਟ ਰਿਹਾ ਰਿਸ਼ਤਿਆਂ ਦੇ ਵਿੱਚ? ਅੱਜ ਕੱਲ ਫੋਨ ਹੀ ਸਭ ਕੁਝ ਹੋ ਗਿਆ, ਰਿਸ਼ਤੇ ਛੋਟੇ ਪੈ ਗਏ, ਤਲਾਕਾਂ ਦੀਆਂ ਗੱਲਾਂ ਹੋ ਗਈਆਂ, ਇਹ ਤੁਸੀਂ ਕੀ ਸਮਝਦੇ ਹੋ ਇਹਨਾਂ ਚੀਜ਼ਾਂ ਨੂੰ?
ਇਹ ਸਾਰੀ ਦੁਨੀਆ ਨਾ ਜਦੋਂ ਦੀ ਸਕਰੀਨ 'ਤੇ ਆਈ ਹੈ ਨਾ, ਜ਼ਿਆਦਾ ਨੈਗੇਟਿਵਿਟੀ ਜ਼ਿਆਦਾ ਹੋ ਗਈ, ਫੇਕ ਫੇਕ ਜਿਹਾ ਕੰਮ ਇਹ ਰੀਅਲ ਲਾਈਫ ਦੇ ਵਿੱਚ ਵੀ ਇੱਦਾਂ ਹੋਇਆ ਪਿਆ ਸਾਰਾ, ਜਿੱਦਾਂ ਉਹ ਦੇਖਦੇ ਨਾ, ਜਿੱਦਾਂ ਰੀਲਾਂ ਬਣਾਉਣ ਵਾਲਿਆਂ ਤੋਂ ਅਤੇ ਰੀਅਲ ਲਾਈਫ ਵੀ ਉੱਦਾਂ ਦੀ ਹੋਈ ਪਈ ਹੈ।
ਹੂੰ ਹੂੰ ਹੂੰ
ਸੋ ਹਰੇਕ ਬੰਦੇ ਦਾ ਇੱਕ ਦੂਜੇ ਨੂੰ ਦੇਖ ਦੇਖ ਕੇ, ਕਿਉਂਕਿ ਜਦੋਂ ਹਾਵ ਭਾਵ ਆ ਮਨ ਦੇ, ਕੋਈ ਦੇਖੀ ਵੀਡੀਓ ਉਹਨੂੰ ਦੇਖ ਕੇ ਯਾਰ ਫਲਾਨੇ ਨੇ ਫਿਲਮ ਕਰਤੀ, ਮੈਂ ਆਪਦੀ ਲਾਈਨ ਦੀ ਗੱਲ ਕਰਦਾ, ਫਲਾਨੇ ਨੇ ਫਿਲਮ ਕਰਤੀ, ਫਲਾਨੇ ਦਾ ਗਾਣਾ ਹੋ ਗਿਆ, ਯਾਰ ਐਂ ਹੋ ਗਿਆ, ਮੈਂ ਵੀ ਕਰਾਂ ਸਾਲਾ ਵੀ।
ਹੂੰ ਹੂੰ ਹੂੰ
ਹਰੇਕ ਨੂੰ ਲੱਗਦਾ ਹੁੰਦਾ ਵੀ ਯਾਰ ਮੈਂ ਇਹ ਵੀ ਇਹ ਤਾਂ ਐਵੇਂ ਹੀ ਆ ਹੈ ਨਾ, ਮੈਂ ਪਤਾ ਨਹੀਂ ਕੀ ਕਰ ਦੇਣਾ ਸੀ ਇਹ ਉਹ।
ਹੂੰ ਹਾਂ,
ਬਸ ਉਹ ਚੀਜ਼ਾਂ ਨਾ ਜਿਹੜੀਆਂ ਉਹ ਇੱਕ ਦੂਜੇ ਨੂੰ ਦੂਰ ਕਰਤੀਆਂ।
ਠੀਕ ਹੈ।
ਅੱਗੇ ਸਾਰੇ ਆਰਟਿਸਟ ਅਸੀਂ ਇਕੱਠੇ ਬਹਿੰਦੇ, ਮਿਲਦੇ ਕਰਦੇ, ਪਰ ਹੁਣ ਜਦੋਂ ਦਾ ਚੱਲਿਆ ਅਗਲਾ ਕਹਿੰਦਾ ਮੇਰਾ ਮੈਸੇਜ ਨਹੀਂ ਸੀਨ ਕੀਤਾ ਇਹਨੇ, ਉਹਨੇ ਟੇਕ ਨਹੀਂ ਕੀਤਾ, ਮੇਰਾ ਰਿਪਲਾਈ ਨਹੀਂ ਕੀਤਾ, ਇਹ ਨਹੀਂ ਕੀਤਾ।
ਹੂੰ ਹੂੰ ਹੂੰ।
ਬਸ ਉਹ ਇਹਨਾਂ ਗੱਲਾਂ ਗੱਲਾਂ ਤੋਂ ਦੂਰ ਦੂਰ ਦੂਰੀਆਂ ਵਧੀਆ ਨੇ
ਸਟੋਰੀ ਮੈਂਸ਼ਨ ਨਾ ਕਰੀਏ ਤਾਂ ਫੈਨ ਗੁੱਸੇ ਹੋ ਜਾਂਦੇ ਅੱਜ ਕੱਲ ਤਾਂ।
ਬਹੁਤ।
ਇਹ
ਹਾਂ, ਅਗਲਾ ਕਹਿੰਦਾ ਮੇਰਾ ਉਹ ਨਹੀਂ ਕੀਤਾ, ਰਿਪਲਾਈ ਨਹੀਂ ਆਇਆ। ਘਰ ਨੂੰਹ ਸੱਸ ਦੀਆਂ ਲੜਾਈਆਂ ਇਸ ਗੱਲ ਪਿੱਛੇ ਆ ਵੀ ਮੈਂ ਫੋਟੋ ਪਾਈ ਸੀ, ਤੂੰ ਮੇਰੇ 'ਤੇ ਲਾਈਕ ਨਹੀਂ ਕੀਤਾ।
ਲਾਈਕ ਨਹੀਂ ਕਰਿਆ, ਸਹੀ ਗੱਲ ਹੈ।
ਹਾਂ, ਇਹ ਬੜਾ ਪੰਗਾ।
ਤੇ ਜੱਸੀ ਜੀ, ਫਿਲਮ ਦੇ ਵਿੱਚ ਕਿਹੜਾ ਸੀਨ ਆ ਜਿਹੜਾ ਤੁਹਾਨੂੰ ਸਭ ਤੋਂ ਵਧੀਆ ਲੱਗਿਆ, ਤਾਂ ਜਿਹੜਾ ਤੁਹਾਨੂੰ ਮਤਲਬ ਇੱਕ ਯਾਦ ਜੁੜ ਗਈ ਹੋਵੇ, ਜਿਵੇਂ ਸੀਨ ਦੇ ਨਾਲ ਨਾ ਕੋਈ ਸੀਨ ਕਰਦੇ ਆ ਤਾਂ ਅਸੀਂ ਸਰ ਬੈਕ ਫਲੈਸ਼ ਬੈਕ ਦੇ ਵਿੱਚ ਚਲੇ ਜਾਂਦੇ?
ਆ ਮੈਨੂੰ ਵੈਸੇ ਜਿਹੜਾ ਸਭ ਤੋਂ ਵਧੀਆ ਲੱਗਦਾ ਉਹ ਇਸ ਫਿਲਮ ਦਾ ਗੀਤ ਲੱਗਦਾ। ਉਹਦੇ ਵਿੱਚ ਮੈਨੂੰ ਆਪਣੀ ਲੁੱਕ ਔਰ ਸਾਰਾ ਕੁਝ, ਮਤਲਬ ਕਿਉਂਕਿ ਮੈਨੂੰ ਰੋਮਾਂਟਿਕ Song ਜ਼ਿਆਦਾ ਪਸੰਦ ਹੈ, ਸੋ ਗੀਤ ਮੈਨੂੰ ਬਹੁਤ ਪਸੰਦ ਹੈ ਮੂਵੀ ਦਾ।
ਹੂੰ ਉਹ ਜ਼ਰੂਰ ਜੇ ਸੁਣਾਓ ਤਾਂ, ਉਹ ਜਿਹੜਾ ਡੂਇਟ Song ਆ ਤੁਹਾਡਾ ਬਹੁਤ ਚੱਲ ਰਿਹਾ ਅੱਜ ਕੱਲ੍ਹ।
ਹਾਂਜੀ, ਫਿਲਮ ਦਾ ਹੀ ਗੀਤ ਅਸੀਂ ਸੁਣਾਉਣਾ, ਜੱਸੀ ਤੋਂ ਸ਼ੁਰੂ ਹੁੰਦਾ।
ਹਾਂਜੀ,
ਮੁੱਕੇ ਨਾ ਬਾਤ ਇਸ਼ਕ ਦੀ, ਲੰਮੀ ਹੋਵੇ ਰਾਤ ਇਸ਼ਕ ਦੀ। ਮੁੱਕੇ ਨਾ ਬਾਤ ਇਸ਼ਕ ਦੀ, ਲੰਮੀ ਹੋਵੇ ਰਾਤ ਇਸ਼ਕ ਦੀ। ਮੁੱਕਣ ਨਾ ਦੇਵੀਂ ਕਿਧਰੇ ਸਾਡੀ ਗੱਲਬਾਤ ਤੂੰ। ਛੱਡ।
ਛੱਡੀ ਨਾ ਕਦੇ ਸੋਹਣਿਆ, ਛੱਡੀ ਨਾ ਸਾਥ ਤੂੰ, ਛੱਡੀ ਨਾ ਕਦੇ ਸੋਹਣਿਆ, ਛੱਡੀ ਨਾ ਸਾਥ ਤੂੰ, ਮੁੱਕੇ ਨਾ ਬਾਤ ਇਸ਼ਕ ਦੀ, ਲੰਮੀ ਹੋਵੇ ਰਾਤ ਇਸ਼ਕ ਦੀ।
ਕਿਆ ਬਾਤ ਹੈ ਬਾਈ। ਜਿਵੇਂ ਆਖਰੀ ਸਵਾਲ ਆ ਮੇਰਾ, ਅੱਜ ਹੀ ਮੈਂ ਜਦੋਂ ਆਈ ਜਾਂਦਾ ਸੀ ਨਾ ਤੇ ਇੱਕ ਟਰੱਕ ਦੇ ਪਿੱਛੇ ਲਿਖਿਆ ਸੀ ਸਤਿਕਾਰ ਬਜ਼ੁਰਗਾਂ ਦਾ, ਤਾਂ ਤੁਹਾਡੇ ਗੀਤ ਟਰੱਕਾਂ ਤੇ ਇੱਕ ਲਾਈਨਾਂ ਬਣ ਗਏ ਹੋ, ਤਾਂ ਮਤਲਬ ਇਹ ਕਿੰਨੀ ਕੁ ਹੁਣ ਜ਼ਿੰਮੇਵਾਰੀ ਹੈ?
ਜੀ।
ਤਾਂ ਜੇ ਮੈਂ ਚਾਹੁੰਦਾ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਹੋਰ ਗੱਲਾਂ ਨੇ ਦੀਪ, ਕਿੰਨੀਆਂ ਕੁ ਅੰਦਰ ਰੱਖੀ ਬੈਠਾ ਆਉਣ ਵਾਲੇ ਸਮੇਂ?
ਇਹ ਸਬੱਬੀ ਬਣਦੇ ਆ ਦੀਪ ਗਾਣਿਆਂ ਦੇ ਨਾ, ਆਪਦੀ ਆਪ ਬੜੇ ਸੋਚ ਕੇ ਕਈ ਵਾਰੀ ਅਸੀਂ ਕਰਦੇ ਹਾਂ। ਸਤਿਕਾਰ ਬਜ਼ੁਰਗਾਂ ਤੋਂ ਬਾਅਦ ਮੈਂ ਬੜਾ ਇੱਦਾਂ ਦਾ ਲੱਭਿਆ, ਕਿਉਂਕਿ ਜਾਂ ਤਾਂ ਫਿਰ ਉਸੇ ਵਿਸ਼ੇ ਦੇ ਗਾਣੇ ਆਉਂਦੇ ਨੇ, ਪਰ ਉਹਦਾ ਤੋੜ ਨਹੀਂ ਕੋਈ ਮਿਲਿਆ।
ਹੂੰ
ਉਹ ਗੀਤ ਮੇਰੀ ਲਾਈਫ ਦਾ ਇੱਦਾਂ ਦਾ ਗੀਤ ਹੈ।
ਅੱਛਾ। ਹੂੰ
ਪੁਰੀ ਸਾਹਿਬ ਨੂੰ ਵੀ ਅਸੀਂ ਬਹੁਤ ਵਾਰੀ ਮੈਂ ਕਹਿਣਾ ਬਾਈ ਯਾਰ ਉਹ ਕੋਈ ਬਣਾਈਏ, ਪਰ ਜ਼ਿਆਦਾ ਉੱਦਾਂ ਦਾ ਹੀ ਬਣਦਾ, ਨੂੰਹ ਸੱਸ ਦੀ ਸਟੋਰੀ ਜਾਂ ਕੋਈ ਹੋਰ, ਪਰ ਉਹ ਚੀਜ਼ ਨਵੀਂ ਸੀ ਹੈ ਨਾ।
ਹੂੰ
ਉਹ ਚੀਜ਼ ਜਿਹੜੀ ਬਣ ਗਈ ਉਹ ਦੁਬਾਰੇ ਨਹੀਂ ਬਣਦੀ ਹੁੰਦੀ। ਪਾਣੀ ਦੀ ਵਾਰੀ ਸੀ ਜਾਂ ਗਾਣੇ ਜਾਂ ਜਿੰਨੇ ਵੀ ਹਿੱਟ ਗਾਣੇ ਨੇ, ਸੋ ਉਹ ਗੱਲਾਂ ਹੋਰ ਨੇ। ਪਰ ਆਪਣੇ ਵੱਲੋਂ ਕੋਸ਼ਿਸ਼ ਹੁੰਦੀ ਹੈ ਕਿ ਸਾਫ਼ ਸੁਥਰੇ ਗਾਣੇ ਔਰ ਸਾਫ਼ ਸੁਥਰਾ ਅਸੀਂ ਆਪਣਾ ਪਹਿਰਾਵਾ ਰੱਖੀਏ ਸਟੇਜ 'ਤੇ, ਔਰ ਮੇਨ ਮੇਰਾ ਧਿਆਨ ਸਟੇਜ 'ਤੇ ਹੁੰਦਾ। ਸੋ ਜਿਹੜੇ ਮੇਰੇ ਲੋਕ ਚਾਹੁੰਦੇ ਨੇ, ਮੈਨੂੰ ਪਿਆਰ ਕਰਦੇ ਨੇ, ਜੋ ਮੇਰੇ ਤੋਂ ਸੁਣਨਾ ਚਾਹੁੰਦੇ ਨੇ, ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਉੱਦਾਂ ਦਾ ਮੈਂ ਸੁਣਾਉਂਦਾ ਰਹਾਂ।
ਹੂੰ ਦੀਪ, ਆਪਣੇ ਸਰਕਲ 'ਚ ਰਹਿ ਕੇ ਖੁਸ਼ ਆ? ਜਿਵੇਂ ਹੁਣ ਮਤਲਬ ਤੁਸੀਂ ਫਿਲਮ ਨੂੰ ਲੈ ਕੇ ਹੁਣ ਰੋਜੀ ਹੁਣੀ ਆਏ, ਭੁੱਲਰ ਬਾਈ ਹੁਣੀ ਆਏ, ਤਾਂ ਤੁਸੀਂ ਮਤਲਬ ਕਿ ਹੋਰ ਵੱਡਾ ਸਰਕਲ ਚਾਹੁੰਦੇ ਹੋ ਤੁਸੀਂ ਵੀ ਇੱਕ ਲੁਧਿਆਣੇ ਤੋਂ ਇਲਾਵਾ ਹੋਰ ਵੀ ਤੁਹਾਡੇ ਮਨ 'ਚ ਹੁੰਦਾ ਵੀ ਯਾਰ ਮੇਰੇ ਨਾਲ ਆਹ ਸਟਾਰ ਦੀ ਜੇ ਮੇਰੀ ਪ੍ਰਮੋਟ ਕਰੇ ਜਾਂ ਆਹ ਸਟਾਰ, ਕਿਹੋ ਜਿਹੀ ਸੋਚ ਆ?
ਨਹੀਂ, ਮੇਰਾ ਸ਼ੁਰੂ ਤੋਂ ਬਾਬੇ ਦੀ ਕਿਰਪਾ ਨਾਲ ਰਿਹਾ ਕਿ ਮੇਰੇ ਸਾਰੇ ਜਿਹੜੇ ਵੱਡੇ ਸਟਾਰ ਨੇ ਅੱਜ ਮੇਰੇ ਤੋਂ ਵੱਡੇ ਨੇ, ਸਾਰੇ ਮਿੱਤਰ ਨੇ ਵਧੀਆ।
ਹੂੰ ਹੂੰ
ਪਰ ਮੈਨੂੰ ਇਹ ਹੁੰਦਾ ਵੀ ਜਦੋਂ ਮੈਥੋਂ ਵੀ ਯਾਰ ਇਹ ਅੱਪ ਹੋ ਗਿਆ ਅਤੇ ਮੈਂ ਪਿੱਛੇ ਨਹੀਂ ਭੱਜਦਾ।
ਹੂੰ
ਮੈਨੂੰ ਹੁੰਦਾ ਵੀ ਯਾਰ ਠੀਕ ਹੈ ਵੀ ਜਿਹੜਾ ਤੁਹਾਡੀ ਇੱਜ਼ਤ ਕਰਦਾ, ਪਿਆਰ ਕਰਦਾ, ਰਿਸਪੈਕਟ ਉਹਨਾਂ ਦੀ ਹੈਗੀ ਆ, ਉਹਨਾਂ ਦੀ ਆਪਦੀ ਮਿਹਨਤ ਹੈ, ਉਹਨਾਂ ਨੇ ਆਪਦੇ, ਕਿਉਂਕਿ ਬਿਜ਼ੀ ਹੋ ਜਾਂਦੀ ਲਾਈਫ ਉਹਨਾਂ ਦੀ, ਹੋਰ ਸਟਾਈਲ 'ਚ ਉਹਨਾਂ ਦੀ ਦੁਨੀਆਂਦਾਰੀ, ਜਿੱਥੇ ਜੇ ਜਾਂਦੇ ਆ ਬੰਦਾ ਉੱਥੇ ਜਾਂਦਾ।
ਹੂੰ ਹੂੰ
ਮੈਨੂੰ ਹੁੰਦਾ ਵੀ ਨਹੀਂ, ਮੈਂ ਕਿਉਂਕਿ ਸਵਾਰਥ ਨਾਲ ਕਿਸੇ ਨਾਲ ਵਰਤਿਆ ਨਹੀਂ, ਮਤਲਬ ਲਈ ਕਿਸੇ ਨਾਲ ਯਾਰੀ ਨਹੀਂ ਰੱਖੀ, ਅਤੇ ਆਪਾਂ ਆਪਦਾ ਠੀਕ ਹੈ ਜਿਵੇਂ ਜੇ ਹੈਗੇ ਆ, ਔਰ ਜਿੱਥੇ ਜੇ ਜਿਹੜਾ ਪਿਆਰ ਕਰਦਾ ਜਿੱਥੇ ਕਰਦਾ। ਔਰ ਮੈਨੂੰ ਸਰਕਲ 'ਚ ਉੱਦਾਂ ਆਪਦੇ ਕਲਾਕਾਰ ਭਾਈਚਾਰੇ 'ਚ ਸਾਰਿਆਂ ਨੂੰ ਮਿਲਣਾ ਵਧੀਆ ਲੱਗਦਾ ਔਰ ਕਰਦਾ, ਪਰ ਮੈਨੂੰ ਵਿਆਹ 'ਤੇ ਜਾਣਾ ਔਖਾ ਲੱਗਦਾ ਵੀ ਜਦੋਂ ਵਿਆਹ 'ਤੇ ਜਾਣਾ ਪੈਂਦਾ ਨਾ, ਉੱਥੇ ਫਿਰ ਉਹ ਉੱਥੇ ਵੀ ਸਿੰਗਰਾਂ ਨੂੰ ਇਹ ਹੁੰਦਾ ਵੀ ਸਾਡੇ ਵਾਲਿਆਂ ਨੂੰ ਵੀ ਯਾਰ ਇੱਕ ਜਣੇ ਦਾ ਪ੍ਰੋਗਰਾਮ ਲੱਗਿਆ ਹੈ ਨਾ, ਵੀ ਮੈਂ ਵੀ ਗਾਉਣਾ, ਮੈਂ ਵੀ ਗਾਉਣਾ, ਵੀ ਯਾਰ ਵਿਆਹ ਆਏ ਹੋ, ਅੱਜ ਅੱਜ ਦਾ ਦਿਨ ਨਾ ਗਾਓ ਹੈ ਨਾ।
ਹੂੰ ਹਾਂ ਹੂੰ ਹੂੰ ਇਹ ਤਾਂ ਮੈਨੂੰ ਲੱਗਦੀ ਕੋਈ ਹਾਲ ਦੀ ਘਟਨਾ ਹੀ ਤੇ ਨਹੀਂ ਸੁਣਾ ਰਿਹਾ।
ਆ ਰੋਜੀ ਦਾ, ਰੋਜ ਰੋਜੀ ਦੇ ਭਰਾ ਦਾ ਵਿਆਹ ਹੋਇਆ ਸੀ ਉਹਨਾਂ ਰੋਜੀ ਦੇ, ਉੱਥੇ ਹੁਣ ਉਹ ਕੁੜੀ ਫਸੀ ਹੋਈ ਸੀ ਵੀ ਯਾਰ ਇੰਨੇ ਕਲਾਕਾਰ ਹੈ।
ਅੱਛਾ।
ਮੈਂ ਕਿਹਾ ਯਾਰ ਵੀ ਚੱਲੋ ਹਨਾ, ਨਹੀਂ ਪਰ ਨਹੀਂ ਕਹਿੰਦੇ ਵੀ ਨਹੀਂ ਖੜ ਜਾਓ।
ਹੂੰ
ਮੈਂ ਵੀ ਰੋਟੀ ਪਾਣੀ ਖਾਈਏ, ਹੁਣ ਨੱਚ ਲਈਏ, ਡਾਂਸ ਕਰੀਏ, ਆਪਾਂ ਇਹ ਕਰੀਏ।
ਹੂੰ
ਪਰ ਸਾਡੇ ਵਾਲੇ ਜਿਹੜਾ ਭਾਈਚਾਰਾ ਉਹ ਉਹ ਹਰ ਥਾਂ 'ਤੇ ਕਲਾਕਾਰ ਹੀ ਬਣਿਆ ਰਹਿੰਦਾ ਹੈ ਹਨਾ, ਹਰ ਕਿਤੇ ਤਾਂ ਨੋਰਮਲ ਹੋ ਜਾ।
ਹਾਂ
ਮੈਂ ਸਟੇਜ 'ਤੇ ਜਦੋਂ ਹੁੰਦਾ ਉਦੋਂ ਮੈਂ ਕਲਾਕਾਰ ਹੁੰਦਾ, ਪਰ ਬਾਕੀ ਨੋਰਮਲ ਹੋ ਜਾਂਦਾ, ਆਪਣੇ ਵੱਲੋਂ ਕੋਸ਼ਿਸ਼ ਹੁੰਦੀ ਹੈ।
ਹੂੰ ਜਦੋਂ ਮਤਲਬ ਡਰੈਸ ਨਹੀਂ ਪਾਈ ਹੁੰਦੀ ਉਦੋਂ ਨਾਰਮਲੀ ਹੁੰਦੇ ਹੋ, ਜਿਵੇਂ ਪੁਲਿਸ ਵਾਲਾ ਡਰੈਸ ਪਾ ਕੇ ਪੁਲਿਸ ਵਾਲਾ ਬਣ ਜਾਵਾਂ।
ਹਾਂ, ਬਸ ਉੱਦਾਂ ਹੀ ਹੁੰਦਾ। ਹਾਂ, ਉਦੋਂ ਕਲਾਕਾਰ ਹੈ ਬਿਲਕੁਲ।
ਤੇ ਜਾਂਦਾ ਆਖਰੀ ਜਿਹੜਾ ਮੇਰਾ ਗੀਤ ਹੈ, ਨੱਡੀਏ ਤੇਰੇ ਨੀ ਗੁੱਡ ਹੋਣ ਵਾਸਤੇ ਗੁੱਡੀਆਂ ਕਸਾਤੀਆਂ ਮੈਂ ਫੋੜਦੀਆਂ।
ਹੁਣ ਗਲਾ ਇੱਦਾਂ ਹੋਇਆ ਪਿਆ ਨਾ ਵੀ
ਕੋਈ ਨਹੀਂ, ਆਖਰੀ ਆਖਰੀ ਸਾਡੀ ਫਿਰ ਮੈਂ ਇੰਨਾ ਭਰਾਵਾਂ ਦੇ ਧੱਕਾ ਚੱਲ ਸਕਦਾ ਮਾਨਸੇ ਵਾਲਿਆਂ ਤੇ,
ਗਾ ਕੇ ਆਏ ਹਾਂ ਅਸੀਂ ਬੜਾ, ਮੁਕੇਰੀਆਂ ਸੀ ਸਹੁਰਿਆਂ ਦੇ ਪਿੰਡ, ਸਹੁਰਿਆਂ ਦੇ ਪਿੰਡ ਪ੍ਰੋਗਰਾਮ ਸੀ ਅੱਜ ਮੇਰਾ, ਲਾ ਕੇ ਆਇਆ ਮੈਂ, ਪਰ ਮੈਨੂੰ ਉੱਥੇ ਮੈਂ ਜ਼ੋਰ ਜ਼ਿਆਦਾ ਲਾਤਾ, ਮੈਂ ਕਿਹਾ ਵੀ ਤਾਂ ਕਰਕੇ ਹੁਣ ਤੇ ਆ ਜਾਓ।
ਉਹ ਤੁਹਾਡੇ ਤੋਂ ਸ਼ੁਰੂ ਚੱਲਦਾ। ਹੂੰ
ਹੂੰ ਹੋ ਸਾਡੀ ਅੜਗੀ ਗਰਾਰੀ ਲਾਉਣੀ ਤੇਰੇ ਨਾਲ ਯਾਰੀ, ਹਾਏ ਅੜਗੀ ਗਰਾਰੀ ਲਾਉਣੀ ਤੇਰੇ ਨਾਲ ਯਾਰੀ।
ਵੇ ਮੈਂ ਧੰਦੇ ਗਰਾਰਿਆਂ ਦੇ ਪੋੜਦੀਆਂ।
ਹੋ ਨੱਡੀਏ ਤੇਰੇ ਲਈ ਗੁੱਡ ਹੋਣ ਵਾਸਤੇ ਗੁੱਡੀਆਂ ਕਸਾਤੀਆਂ ਮੈਂ ਫੋੜਦੀਆਂ, ਨੱਡੀਏ ਤੇਰੇ ਲਈ ਗੁੱਡ ਹੋਣ ਵਾਸਤੇ ਗੁੱਡੀਆਂ ਕਸਾਤੀਆਂ ਮੈਂ ਫੋੜਦੀਆਂ।
ਕਿਆ ਬਾਤ ਹੈ।
Thank you ਜੀ।
ਤੇ ਮੈਂ ਕਿਉਂ ਨਾ ਵੀ ਜਿਵੇਂ ਇਹਨਾਂ ਨੇ ਫੋੜ ਦੀਆਂ ਗੁੱਡੀਆਂ ਘਸਾਈਆਂ ਤੇ ਤੁਸੀਂ ਰਿਮੋਟ ਦੀਆਂ ਗੁੱਡੀਆਂ ਘਸਾ ਦਿਓ।
ਛਤਰੀ ਦੇਖਿਓ ਚੌਪਾਲ ਤੇ ਪਈ ਹੈ।
ਹਾਂਜੀ
ਔਰ ਮੈਂ ਇੱਕ ਗੱਲ ਹੋਰ ਕਹਿਣੀ ਚਾਹੂੰਗਾ ਕਿ ਯਾਰ ਮੇਰੇ ਪੈਸੇ ਲੱਗੇ ਨੇ, ਔਰ ਚੌਪਾਲ ਦਾ ਬੜਾ ਕਲੀਅਰ ਜਿਹਾ ਫੰਡਾ ਹੈ ਵੀ ਤੁਸੀਂ ਜਿੰਨੇ ਵਾਰੀ ਉਹਨੂੰ ਦੇਖਦੇ ਹੋ ਘੰਟਿਆਂ ਦੇ ਹਿਸਾਬ ਨਾਲ ਹੈ ਨਾ, ਉਹ ਪ੍ਰੋਡਿਊਸਰ ਦੀ ਜੇਬ 'ਚ ਜਾਂਦਾ, ਉਹ ਤੁਹਾਨੂੰ ਡੈਸ਼ਬੋਰਡ ਦੇ ਦਿੰਦੇ ਨੇ।
ਜੀ ਜੀ ਬਾਈ। ਹੂੰ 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 ਹੂੰ
ਸੋ ਉਹ ਪੈਸੇ ਮੁੜਨਗੇ ਤਾਂ ਅਗਲੀ ਫਿਲਮ ਬਣਾਵਾਂਗੇ।
ਹੂੰ
ਸੋ ਇਸ ਕਰਕੇ ਬੇਨਤੀ ਹੈ ਸਾਰੇ ਜਾਣੇ ਸਪੋਰਟ ਕਰਿਓ। ਪਹਿਲਾ ਐਕਸਪੀਰੀਅੰਸ ਆ ਸਾਡਾ, ਗਲਤੀਆਂ ਸ਼ਲਤੀਆਂ ਵੀ ਦੱਸੋ, ਬਹੁਤ ਹੋਈਆਂ ਹੋਣਗੀਆਂ।
ਹੂੰ
ਸੋ ਸ਼ੇਅਰ ਕਰਿਓ ਔਰ ਫਿਲਮ ਨੂੰ ਦੇਖ ਕੇ ਸਾਨੂੰ ਟੈਗ ਕਰਿਓ। ਸੋ ਤੁਹਾਡਾ ਪਿਆਰ, ਤੁਹਾਡਾ ਆਸ਼ੀਰਵਾਦ ਹਮੇਸ਼ਾ ਚਾਹੀਦਾ ਹੁੰਦਾ।
ਜੱਸੀ ਜੀ, ਤੁਸੀਂ ਕੀ ਕਹਿਣਾ ਚਾਹੋਗੇ ਫਿਲਮ ਬਾਰੇ?
ਬਿਲਕੁਲ ਜੀ, ਛਤਰੀ ਜਿਨ੍ਹਾਂ ਨੇ ਵੀ ਨਹੀਂ ਦੇਖੀ ਉਹ ਜ਼ਰੂਰ ਦੇਖੋ ਮੂਵੀ ਨੂੰ ਔਰ ਸਾਨੂੰ ਦੱਸੋ ਕਿ ਸਾਡੀ ਐਕਟਿੰਗ ਔਰ ਕਮੀਆਂ ਵੀ ਦੱਸੋ ਕਿ ਕਿੱਦਾਂ ਦੀਆਂ ਲੱਗੀਆਂ, ਤੇ ਨਹੀਂ ਕਮੀਆਂ ਸਾਨੂੰ ਦੱਸੋ ਕਿ ਸਾਨੂੰ ਨੈਕਸਟ ਮੂਵੀ ਵਿੱਚ ਉਹਨੂੰ ਅਸੀਂ ਪੋਲਿਸ਼ ਕਰਾਂਗੇ। Thank you so much.
ਸੋ ਇਹ ਸਨ Deep Dhillon ਤੇ ਜੈਸਮੀਨ ਜੱਸੀ। ਛਤਰੀ ਫਿਲਮਾਂ ਜਿਹੜੀ ਰਿਲੀਜ਼ ਹੋ ਚੁੱਕੀ ਹੈ ਚੌਪਾਲ ਤੇ, ਪੰਜ ਤਰੀਕ ਨੂੰ ਆਈ ਹੈ, ਚੱਲ ਰਹੀ ਹੈ, ਲਗਾਤਾਰ ਪਿਆਰ ਮਿਲ ਰਿਹਾ। ਤੇ ਜੇ ਤੁਸੀਂ ਨਹੀਂ ਵੇਖੀ ਤਾਂ ਬਿਨਾਂ ਦੇਰੀ ਤੋਂ ਹੁਣੇ ਵੇਖੋ, ਕਰ ਲਓ ਆਉਣ ਚੌਪਾਲ ਤੇ ਵੇਖੋ Deep Dhillon ਜੈਸਮੀਨ ਜੱਸੀ ਉਹਨਾਂ ਦੀ ਛਤਰੀ। ਧੰਨਵਾਦ। ਕੈਮਰਾਮੈਨ ਰਕੇਸ਼ ਦੇ ਨਾਲ ਦੀਪ ਸੰਦੀਪ, Daily Post Punjabi.